ਵਾਰੇ ਅੱਜ ਰੰਡਾਲੇ ਵਾਲਾ ਜੀਜਾ ਇਹ ਆਇਆ ਜੀ ਨਾ ਓਏ ਹੋਏ ਓਏ ਹੋਏ
ਉਹ ਨਾਨਕੇ ਆਏ ਆ ਆ ਓਏ ਬੋਲੀ ਓਏ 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 ਹੋਏ
ਉਹ ਲੈ ਲਾ ਰੁਪਈਆ ਰੰਡਾਲੇ ਵਾਲੇ ਜੀਜੇ ਤੋਂ।
ਪ੍ਰਾਹੁਣਾ ਸਾਹਿਬ ਤੋਂ ਲੈ ਲੈ ਹੁਣ ਵੱਡੀ ਵੇਲ।
ਆਦਾ ਰੰਡਾਲੇ ਆ ਜਾਓ।
ਉਹਦਾ ਨਹੀਂ ਵੇਲ।
ਪਈ ਤੇ ਰਹਿਣਾ ਪਈ ਵਾਲੇ ਪਾਸੇ ਨੂੰ ਆ ਜਾਓ।
ਚੱਲ ਪਈ ਤੇ ਰਹੀ ਕਹਿੰਦੇ ਪ੍ਰਾਹੁਣਾ ਸਾਹਿਬ ਰੁਪਈਏ ਦਊਗਾ ਕਦੋਂ?
ਉਹ ਪ੍ਰਾਹੁਣਾ ਰੁਪਈਆ ਵਾਲੇ ਦਊ।
ਉਹ ਪੈ ਗਿਆ ਲੰਮਾ ਪ੍ਰਾਹੁਣਾ ਤਾਂ
ਫੜ ਲਾ ਗੁੱਗੂ ਤੇ ਗੁੱਗੂ ਤੇ ਰੁਪਈਆ ਲੈ ਲਾ।
ਕਿੱਥੇ ਆ?
ਆਲਾ ਬੋਰਨ ਕਿੰਗ ਚਲਾ ਤੇ।
ਮੈਂ ਦੇ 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 ਦੇ।
ਤੁਹਾਡੇ ਜੋਗੇ ਰੱਖੇ ਨਹੀਂ।
ਦੇ ਪ੍ਰਾਹੁਣਾ ਸਾਹਿਬ ਤੋਂ ਲੈ ਲੈ ਹੁਣ ਵੱਡੀ ਵੇਲ ਆ।
ਆਲਾ ਗੂਗਲ ਪੇ ਹੀ ਕਰਤੇ ਉਹ ਪ੍ਰਾਹੁਣਾ ਆ 500 ਰੁਪਏ ਇੰਨੇ ਦੇ ਦਾ ਕੋਲੇ ਫੜਾ ਗਿਆ ਸਦਾ ਪੁੱਛ ਲਾ ਉਹ ਉਹ ਲੈ ਲਾ ਆਸਟ੍ਰੇਲੀਆ ਦੇ ਡਾਲਰ।
ਵਾਹ ਜੀ ਵਾਹ 1100 ਲੈਣਾ ਤੇਰੇ ਤੋਂ ਕਿੱਥੇ ਆ?
ਲੈ ਲਾ ਆਸਟ੍ਰੇਲੀਆ ਦਾ ਬਹੁਤ ਕਰ ਉਹ ਲੈ ਲਾ ਪ੍ਰਾਹੁਣਾ ਆਸਟ੍ਰੇਲੀਆ ਦਾ ਡਾਲਰ।
ਕਿੱਥੇ? ਕਿੱਥੇ ਨਹੀਂ?
ਆਲਾ ਵੈਨਕੂਵਰ ਵਾਲੀ ਹੈ।
ਕਿਹਨੇ ਆਖੀ ਜਾਂਦਾ?
ਟ੍ਰੈਂਟ ਵਾਲੀ ਹੈ।
ਲੈ ਕੇ ਜਾ ਲਿਆ ਹੁਣੇ ਦੱਸ ਦੇ ਲੈ ਕੇ ਜਾ ਲਿਆ ਕਹਿੰਦਾ ਵੀ ਰਹਿ ਗਈ ਆ ਹੁਣ ਤਾਂ ਹੋ
ਦੇ ਦੇ ਭਲਾ ਦਾਣੇ ਦੇ ਦੇ ਆਉਂਦੇ ਤੇ ਮੋੜ ਦਿਆਂਗੇ। ਗੁੱਗੂ ਆਦਾ ਲੱਗ ਜਾ।
ਲੈ ਹੁਣ ਤੇ ਤੈਨੂੰ ਫੜਾਈ ਜਾਣਾ ਤੇ ਤੂੰ ਇੰਨੇ ਤੋਂ ਵੀ ਰਹਿ ਜਾਣਾ ਵਾ।
ਬੱਲੇ ਬੱਲੇ ਨਾ ਬੱਲੇ ਵੇ ਖੁਸ਼ ਵੇ ਪ੍ਰਾਹੁਣੇ ਨੂੰ ਪਿਆ ਦੀ ਪ੍ਰਾਹੁਣੇ ਸਾਦਰ ਪਿਆ ਦੀ ਵੇਲ ਆਲਾ ਵੇਲ ਵਧਾਵੀ ਲੇਖੇ ਲਾਵੀ ਬੇਬੇ ਨੂੰ ਹੱਥ ਪਾਵੀਂ।
ਵੇਲ ਬਦਾਮੀ ਲੇਖੇ ਲਾਵੀਂ। ਲੈ ਕੇ ਜਾ ਲਿਆ ਕਹਿੰਦਾ ਲਿਆ ਕਰ।
ਸਾਡਾ ਵੀ ਕੰਮ ਬਣਾ ਦੀ। ਸੁੱਕੀ ਛੱਲਾਂ ਨੂੰ ਆਵੀਂ ਲੈ ਸੁਣਾ ਦੇ।
ਭਾਂਡਾ ਦਾ ਇੱਕ ਸ਼ੇਰ ਸੁਣ ਲਾ। ਕਹਿੰਦਾ ਚਾਂਦ ਨਾ ਹੋਤੇ ਤੇ ਸਿਤਾਰੇ ਨਾ ਹੋਤੇ।
ਚਾਰ ਨਾ ਹੋਤੇ ਤੇ ਸਤਾਰੇ ਨਾ ਹੋਤੇ।
ਮਿਸਤਰੀ ਨਾ ਹੁੰਦੇ ਮਹਿਲ ਤੇ ਚਵਾਰੇ ਨਾ ਹੋਤੇ।
ਮਿਸਤਰੀ ਨਾ ਹੁੰਦੇ ਮਹਿਲ ਤੇ ਚੁਆਰੇ ਨਾ ਹੁੰਦੇ।
ਬਾਗ ਨਾ ਹੁੰਦੇ ਆਲੂ ਬੁਖਾਰੇ ਨਾ ਹੁੰਦੇ।
ਤੇ ਮੇਰੇ ਮਗਰ ਸੁਣ ਲਾ।
ਫੇਰ ਦੱਸ।
ਜੇ ਤੁ- ਬੇਬੇ ਨਾ ਹੁੰਦੀ ਆਪਾਂ ਸਾਰੇ ਨਾ ਹੁੰਦੇ।
ਲੈ ਕੇ ਆ ਗਿਆ ਲੈ ਕੇ ਆ ਗਿਆ ਕਹਿੰਦਾ ਲਿਆ ਕਰ
ਇੱਧਰ ਹੀ ਰਹਿ ਗਏ। ਬਨੇਰੇ ਲਿਪ ਦਿੰਦੇ। ਉਹ ਦੂਜੇ ਪ੍ਰਾਹੁਣੇ ਦੇ ਲੈ ਲੈ ਰੁਪਈਏ।
ਦੂਜੇ ਪਰੌਣੇ ਤੇ ਰੁਪਈਏ ਨਹੀਂ ਦਿਸੇ ਕਿਹਨੇ ਆਖੀ ਨਾ
ਜਿਸੇ ਮੈਨੂੰ ਵੀ ਨਹੀਂ ਗਏ। ਉਹ ਆਇਆ ਨਹੀਂ ਗਏ। ਮੋਟੇ ਤੇ ਲੈ ਲੈ ਰੁਪਈਏ।
ਕਿੱਥੇ ਆ ਕਿੱਥੇ ਆਖੀ ਨਾ ਲੈ ਕੇ ਆ ਗਿਆ ਬੇਬੇ ਰੁਪਈਏ ਦਊਗੀ ਕਿਤੋਂ?
ਖਾਤੇ ਸਾਫ਼ ਕਰਦਾ। ਆਦਾ ਬਣਾਉਣੀ ਹੈ ਹੁਣ ਤਾਂ। ਬੇਬੇ ਰੁਪਈਆ ਬਾਲੇ ਦਊਗੀ। ਵਿਆਜੂ ਦਊ ਆਪਾਂ ਨੂੰ।
ਲੈ ਕੇ ਆ ਗਿਆ ਕਿੱਦਾਂ ਰਹਿ ਕਿਤੇ
5 ਰੁਪਈਏ ਸੈਂਕੜਾ। ਬੇਬੇ ਕਹਿੰਦੀ ਆ ਕੇ ਬਰਾਤੀ ਉਹ ਲੱਗ ਜਾ।
ਲੱਗ ਜਾਓ ਘੋੜੀਆਂ ਬੋਲਣ
ਆਂਦੀ ਤੂੰ ਲੇਟ ਹੀ ਹੋਣਾ ਆ ਕਿਹੜੇ ਲੱਗ ਜਾ।
ਗੁਰੂ ਦੇ ਸ਼ਬਦ ਬੋਲਣ।
ਗੁੱਗੂ ਤੇ ਲੈ ਲੈ ਰੁਪਈਏ।
ਕਿੱਥੇ ਆ?
ਮਿੰਤਾ ਕਰਦਾ ਰਿਹਾ।
ਕਿਹਨੇ ਆਖੀ ਨਾ ਲੈ ਕੇ ਆ ਗਿਆ ਕਹਿੰਦਾ ਰਹਿ ਕਿਤੇ
ਆਂਦਾ ਦੋ ਤਰੀਕ ਨੂੰ ਦੇਣੇ। ਹੁਣੀ ਲੈ ਲੈ। ਉਹ ਮੈਂ ਕਿਹਾ ਆਲੇ ਕੋਠੀ 'ਚ ਲੱਗ ਜਾ।
ਕੋਠੀ 'ਚ ਲੱਗੇ ਰਹੋ।
ਮੈਂ ਕਿਹਾ ਧਾਲੀਵਾਲ ਸਾਹਿਬ ਕਹਿੰਦਾ ਲੱਗ ਜਾ।
ਉਹ ਗੁੱਡੀ ਦੀਆਂ ਭੂਆ ਭੈਣਾਂ ਮਾਸੀਆਂ ਚਾਚੀਆਂ ਤਾਈਆਂ ਤੋਂ ਵੇਲਾ ਹੁੰਦੀਆਂ ਕਿੱਥੇ ਆ?
ਇਧਰੋਂ ਵੀ ਭੈਣ ਤੋਂ ਲੈ ਲੈ ਰੁਪਈਏ। ਕਹਿੰਦੀ ਮੇਰਾ ਨਹੀਂ ਵੇਲ।
ਕਿਹਨੇ ਆਖੀ ਇਹਨਾਂ ਕਹਿੰਦਾ ਵੇਲਾ ਕਿਤੇ ਲੈ ਕੇ ਆ ਗਿਆ ਉਹ ਮੈਂ ਕਿਹਾ ਜੰਮਣਾ ਆਪਣੇ ਇਹਨਾਂ ਬਾਦਸ਼ਾਹ ਦਾ
ਬੋਰਨ ਕੇ ਕਿ ਸਿਰ ਤੇ ਤੁਹਾਡੇ ਜੋਗੇ ਰੱਖੇ ਨਹੀਂ ਗਏ। ਉਹ ਮੈਂ ਕਿਹਾ ਵੇਲ। ਮੈਂ ਕੁੜੀ ਆ ਗਈ ਉਹਦੇ ਘਰ ਭਰਦੇ ਸੁੱਕੇ।
ਓਏ ਰੁਪਈਆ ਨਾ ਭਰ ਦੇ।
ਸੁੱਕੇ ਘਰ ਭਰੇ।
ਮੰਜੇ ਬਿਸਤਰੇ ਨਾਲ।
ਪੰਡਾਂ ਦੀ ਕੁੜੀ ਦਾ ਘਰ ਭਰਤੇ।
ਭਰੇਗਾ ਦੇ ਨਾਲ।
ਟੱਟੀ ਬਹਿ ਬਹਿ ਕੇ ਜੱਬੂ ਚੜੇ ਜਲਾਬ ਲੈ।
ਲੈ ਕੇ ਜਾ ਲਿਆ ਕਹਿੰਦਾ ਰਹਿ ਕਿਤੇ
ਬਨੇਰੇ ਲਿਪ ਦਿੱਤੇ। ਉਹ ਮੈਂ ਕਿਹਾ ਉਹ ਤੋਰੀ ਤਾਏ ਦੀ ਧੀ ਆ ਗਈ।
ਉਹ ਤਾਈ ਦੀ ਕੁੜੀ ਭੱਜੀ ਆਵੇ।
ਭੱਜੀ ਆਵੇ।
ਉਹਦੀ ਕੁੜੀ ਨੂੰ ਪੰਡਾ ਪਾ ਦੀਆਂ
ਮੈਂ ਕਿਹਾ ਨਾ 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 ਕੁੜੀ ਨੂੰ ਮੈਂ ਕਿਹਾ ਮਸ਼ੀਨ ਲੈ ਕੇ ਦਿਓ।
ਕੱਪੜੇ ਸਿਲਾਈ ਵਾਲੀ।
ਇਧਰ ਵੀ ਲੈ ਲਾ ਸਲੋਵਨ ਤੇ ਰੁਪਈਏ।
ਕਿੱਥੇ ਆ?
ਇਹਨੂੰ ਬਾਹਰੋਂ ਨਹੀਂ ਆਏ।
ਕਿਹਨੇ ਆਖੀ ਇਹਨੂੰ ਲੈ ਕੇ ਆ ਗਿਆ ਕਹਿੰਦਾ ਰਹਿ ਕਿਤੇ
ਆਦਾ ਬਲੌਕ ਚ ਹੋਣੇ। ਫੇਰ ਹੀ ਦਊਂਗਾ ਤੁਹਾਨੂੰ। ਅਰੇ ਰੱਖੇ ਨਹੀਂ ਤੁਹਾਡੇ ਜੋਗੇ ਉਹ ਗੱਲ ਜੀ ਕਰ
ਇਹਨੂੰ 25 ਤਰੀਕ ਨੂੰ ਆਉਣੇ ਆ।
ਆਹ ਆਪਣੇ ਸੰਧੂ ਸਾਹਿਬ ਤੋਂ ਦਵਾਈਆਂ ਬਣਾਈ
ਇਹਨੂੰ 25 ਤਰੀਕ ਨੂੰ ਮਿਲਣੇ ਆ।
ਉਹ ਲੈ ਲਾ ਸੰਧੂ ਸਾਹਿਬ ਦਾ ਸਾਰੇ ਰੁਪਈਏ।
ਕਿੱਥੇ ਆ?
ਆਲਾ ਗੂਗਲ ਪੇ ਕਰਤੇ ਆ।
ਕਿਹਨੇ ਆਖੀ
ਦੂਜੀ ਵਾਰ ਲੈਣੀ ਹੈ। ਉਹ ਮੈਂ ਕਿਹਾ ਫੇਰ ਭੰਡ।
ਉਹ ਮੈਂ ਕਿਹਾ ਕਹਿੰਦੇ ਆ ਕੇ ਲੱਗ ਜਾਓ।
ਨਾਲ ਕੁੜੀ ਨੂੰ ਮਸ਼ੀਨ ਦਿੱਤੀ।
ਓਏ ਕੱਪੜੇ ਸਿਲਾਈ ਵਾਲੀ।
ਵੱਡੀ ਮਸ਼ੀਨ ਦਿੱਤੀ ਐ ਪਾਗਲ ਜਿਹਾ ਮੂੰਹ ਤੇ ਚਪੇੜ ਮਾਰਨੀ ਪਾਗਲ ਜਿਹਾ ਨਾ ਦਾ
ਕੱਪੜੇ ਧੋਣ ਵਾਲੀ। ਇੰਨੀਆਂ ਮਸ਼ੀਨਾਂ ਮੈਂ ਗਿਣਦੀਆਂ ਦਿੱਤੀ ਕਿਹੜੀ?
ਉਹੀ ਦਿੱਤੀ।
ਕਿਹੜੀ ਓਏ?
ਝੋਟੀਆਂ ਮੁੰਨ ਵਾਲੀ।
ਲੈ ਕੇ ਜਾ ਲਿਆ ਲੈ ਰਹਿ ਕਿਤੇ ਲੈ ਕੇ ਆ ਕਿਤੋਂ?
ਮੋੜ ਤੇ ਦੁਕਾਨ ਪਾ ਦਿਓ। ਕੁੜੀ ਭਈਏ ਮੁੰਨਿਆ ਕਰੂ। ਕੁੱਟੀ ਨਾ ਜਾ। ਦੋ ਦਿਨ ਤੂੰ ਲੈ ਜਾ।
ਉਹ ਦੋ ਦਿਨ ਮਸ਼ੀਨ ਮੈਂ ਕਰਨੀ।
ਬੇਬੇ ਦੀ ਗੁੱਤ ਲਾ ਦੀ।
ਲੈ ਕੇ ਆ ਗਿਆ
ਉਹ ਵੀ ਬੰਦੇ ਕੱਟੀ ਤਰਵਿੰਦਰ ਨਾਲ ਹੀ ਵੇਖੇਗਾ।
ਲੈ ਰਿਹਾ ਕਰ
ਉਹ ਵੇ ਉਹ ਤੋਈ ਤਾਂ ਤਾਈ ਦਿੱਤੀ ਆ ਗਈ।
ਤਾਏ ਦੀ ਕੁੜੀ ਭੱਜੀ ਆਵੇ ਆਇਆ ਹੀ ਨਹੀਂ ਗਈ।
ਕੁੜੀ ਆਈ ਗਈ। ਮੈਂ ਕੁੜੀ ਨੂੰ ਫੁੱਲ ਗਹਿਣਾ ਪਾ ਦਿਓ।
ਓਏ ਬਹੁਤੇ ਰੁਪਈਏ ਦੇ ਤੇ।
ਮੈਂ ਕੁੜੀ ਦੀ ਭਜਾਈ ਤਾਂ ਲੈ ਲੈ ਰੁਪਈਏ।
ਕਿੱਥੇ ਆ?
ਉਹਦੀ ਮੋਟੇ ਕੋਲੇ ਹੀ ਆ।
ਲੈ ਕੇ ਲੈ ਕੇ ਆ ਲਿਆ ਲੈ ਰਿਹਾ ਕਰ ਉਹ ਮੈਂ ਕਿਹਾ ਫੁੱਲ ਕਹਿਣਾ ਪਾਤਾ ਕੋਈ ਕੰਨਿਓ ਹਾਰ।
ਇਧਰੋਂ ਬਿੱਲ ਪਾਸ ਹੋਣਾ। ਤੁਹਾਡੇ ਜੋਗੇ ਰੱਖੇ ਨਹੀਂ ਗਏ ਉਹ ਮੈਂ ਕਿਹਾ ਫੇਰ ਭੰਡ। ਕੁੜੀ ਕੁੜੀ ਪੰਡਾ ਨੇ ਕੁੜੀ ਨੂੰ ਫੁੱਲ ਗਹਿਣਾ ਪਾਤਾ।
ਸੱਗੀ ਫੁੱਲ ਪਾਤਾ।
ਲੈ ਸੱਗੀ ਫੁੱਲ ਹੁੰਦਾ ਕੋਈ?
ਉਹ ਮੈਂ ਕਿਹਾ ਕੈਂਠਾ ਪਾਤਾ।
ਨਾ ਕੁੜੀ ਨੂੰ ਫੁੱਲ ਗਹਿਣਾ ਪਾਇਆ ਟਰਾਲੀ ਦਾ ਟਾਇਰ।
ਪਾਇਆ ਕੀ? ਲੈ ਕੇ ਆ ਲਿਆ ਲੈ ਰਿਹਾ ਕਰ ਲੈ ਕੇ ਆ ਤੈਨੂੰ ਫੇਰ?
ਕੁੜੀ ਰੇਸ ਵਾਜੂ ਦੌੜਾ ਲਾਇਆ ਕਰੂਗੀ। ਉਹ ਮੈਂ ਕਿਹਾ ਪੰਡ। ਮੋਟੇ ਨੇ 5100 ਦੇਣਾ ਆਪਾਂ ਨੂੰ ਜ਼ਰੂਰ ਹੈ।
5200 ਰੁਪਈਆ ਬਾਹਰਲਾ ਕਮਲ ਢਾਈਮਾ ਲੱਡੂ ਦਿਸੇ
ਬੇਬੇ ਨੇ 5100 ਗੁੱਗੂ ਨੇ 5100 ਦੇਣਾ ਜ਼ਰੂਰ ਹੈ।
ਮੋਟਾ ਵੇ।
ਕਦੋਂ ਦੇਣਾ?
ਜਦੋਂ ਪੰਡ ਪੀਜੀਆਈ ਪਹੁੰਚ ਗਏ।
ਓਏ ਹੋਏ।
ਜਦੋਂ ਦਾਖਲ ਹੋ ਗਏ ਬਲੱਡ ਘਟ ਗਿਆ।
ਲੈ ਕੇ ਆ ਲਿਆ
ਉਹ ਮੈਂ ਕਿਹਾ ਪੰਡ ਕੁੜੀ ਨੂੰ ਨੱਥ ਪਾਈ।
ਨਾ ਵੇ ਸੁੱਖੇ ਸੰਦੀ
ਓਏ ਨੱਥ ਪਾਤੀ ਤੋਲੇ ਦੀ।
ਤੋਲੇ ਦੀ ਕੋਈ ਨੱਥ ਹੁੰਦੀ?
ਦੋ ਤੋਲਿਆਂ ਦੀ।
ਦੋ ਤੋਲੇ ਪਾ ਕੇ ਕੁੜੀ ਨਲੀ ਬੰਦ ਕਰਨੀ।
ਲੈ ਕੇ ਆ ਤੈਨੂੰ ਇੰਨੀਆਂ ਨੱਥਾਂ ਮੈਂ ਗਿਣਤੀਆਂ ਪੰਡ ਕਿਹੜੀ ਪਾਤੀ?
ਪਾਗਲ ਜਿਹਾ ਉਹ ਕੁੜੀ ਕਿੱਦਾਂ ਸਾਹ ਕਿੱਧਰ ਦੀ ਰਹੋ ਉਹੀ ਬੰਦੀ ਮੈਂ ਕਿਹਾ। ਸੇਬੇ ਦੀ ਵੱਟ ਕੇ।
ਲੈ ਕੇ ਆ ਜਾਣਾ ਲੈ ਵੀ ਕਰ ਲੈ ਕੇ ਆ ਜਾ ਲੈ ਲੈ ਕੇ
ਨਾਲ ਹੀ ਮੁੰਨੀ ਨਾ ਬੰਦ। ਭਿੜਦੀ ਬਹੁਤ ਸੀ। ਹੁਣ ਸਿੰਗੀਆਂ ਦਿਖਾਈਆਂ। ਬੇਬੇ ਕਹਿੰਦੀ 5100 ਦੇਣਾ ਜ਼ਰੂਰ ਆ।
ਕਦੋਂ ਦੇਣਾ?
ਪੀਲੇ ਕਾਟਾਂ ਤੇ ਨੰਬਰ ਘਸਾ ਕੇ ਖੋਟੇ ਕਰਕੇ ਉਹ ਮੈਂ ਸਹੀ ਨਾ ਲਿਖ।
ਲੈ ਕੇ ਆ ਜਾ ਲੈ ਰਿਹਾ ਕਿਤੇ ਲੈ ਕੇ ਆ ਜਾ ਮੇਰੇ ਸੰਧੂ ਸਾਹਿਬ ਕਹਿੰਦੇ ਰੁਪਈਏ ਦੇਣੇ ਜ਼ਰੂਰ ਲੱਗ ਜਾਓ।
ਨਾ ਨਾ ਮੇਰਾ ਨਾਂ ਲਿਖ ਸਹੀ ਮੇਰਾ ਨਾਂ ਜਿੱਥੇ ਪਰੇ ਨੇ ਧਰਮਕੋਟ।
ਸਹੀ ਨਾ ਦੱਸ। ਉਹ ਧਰਮਕੋਟਾ ਤੇਰੇ ਬਾਪ ਨਾਲ।
ਉਹਦੇ ਨਾਲ ਇਸੇ ਖਾਂ ਦਾ ਕੋਟ ਚਾਚੇ ਨਾਲ ਫਰੀਦਕੋਟ।
ਤੇ ਮਾਈ ਨਾਲ।
ਪੱਤਰ ਵਾਲੀ ਪੰਡੋਰੀ।
ਲੈ ਕੇ ਆ ਰਿਹਾ।
ਰਾਵਾਂ ਦੀ ਸੰਧੀ।
ਲੈ ਕੇ ਆ ਰਿਹਾ।
ਮਾਸੀ ਦਾ ਗੁਰਜੀ ਹੈ।
ਲੈ ਵੀ ਰਿਹਾ ਕਿਤੇ ਲੈ ਕੇ ਆ ਰਿਹਾ ਲੈ ਕੇ ਆ ਤੈਨੂੰ ਉਹਨੂੰ ਕਹਿੰਦੇ ਸਨੋਵਰ ਦੇ ਮਾਰ ਕੇ ਦੇਖੀ ਲੈ ਕੇ ਆ ਰਿਹਾ
ਤਾਈ ਨੂੰ ਪਰੋ ਜਾਣਾ ਮਾਸੀ ਨਾਲ ਲੰਡੇ ਕੀ। ਉਹ ਮੈਂ ਕਿਹਾ ਚਾਚਾ ਵੀ ਆ। ਉਹਨੂੰ ਰੁਲਿਆਲਾ ਆਂਦੇ ਮੈਂ ਮਾਸੜ ਵੀ ਆ। ਉਹ ਮੈਂ ਕਿਹਾ ਮਾਸੜ ਵੀ ਆ।
ਉਹ ਮਾਸਟਰ ਦੇ ਨਾਂ ਕੀ ਆ?
ਉਹਨੂੰ ਉਹਨੂੰ ਕੋਟ ਸਿਖਾਉਂਦੇ ਉਹ ਸਹੀ ਨਾਲ ਲਿਖ ਉਹ
ਇਹਨੇ ਮਾਰ ਕੇ ਇਹਨੇ ਮਾਰ ਕੇ ਕਿੰਨਾ ਕਮਾਈਦਾ
ਹਾਏ, ਮੇਰੇ ਸੱਟ ਬਹੁਤ ਲੱਗਦੀ।
ਸਨੋਵਰ ਦੇ ਫੇਰ ਸਹੀ ਨਾ ਦੱਸ।
ਉਹ ਮੈਂ ਕਿਹਾ ਪੰਡ ਬਿਲਕੁਲ ਵਧੀਆ ਆ।
ਤੇਰੇ ਨਾਲ ਫੜਕ ਫੜੱਕਾ ਤੇਰੇ ਬਾਪ ਨਾਲ ਗਲਤ ਨਾ ਦੱਸ।
ਫੜਕ ਨਾ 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 ਗਲਤ ਨਾ। ਮੇਰਾ ਨਾਂ ਚਾਚਾ।
ਉਹ ਚਾਚਾ ਕਿਹਦਾ?
ਤੇਰਾ ਹੋਰ ਕੀਦਾ? ਕੀ ਗੱਲ ਚਾਚਾ ਨਹੀਂ ਕਹਿਣਾ?
ਲੈ ਕੇ ਜਾ ਦਿਆ ਮੈਂ ਤੈਨੂੰ ਚਾਚਾ ਨਹੀਂ ਕਹਿਣਾ।
ਮੈਂ ਕਿਹਾ ਨਾ ਨਾ ਨਾ।
ਮੈਂ ਉੱਕਾ ਨਹੀਂ ਕਹਿਣਾ।
ਮੈਨੂੰ ਆਂਢੀ ਗੁਆਂਢੀ ਚਾਚਾ ਹੀ ਕਹਿੰਦੇ।
ਮੈਂ ਨਹੀਂ ਚਾਚਾ ਕਹਿਣਾ।
ਮੈਂ ਸਾਰੇ ਭੈਣ ਭਾਈ ਚਾਚਾ ਕਹਿੰਦੇ।
ਮੈਂ ਸੁਣਿਆ ਤੇਰੀ ਸ਼ਾਦੀ ਹੋਈ।
ਇੱਕ ਦੀਆਂ ਦੋ ਹੋਈਆਂ।
ਉਹ ਘਰ ਵਾਲੀ ਕੀ ਕਹਿੰਦੀ ਹੁੰਦੀ ਤੂੰ ਕਿਹਾ ਨਾ ਨਾ ਲੈ ਕੇ ਜਾ ਦਿਆ ਲੈ ਕੇ ਆ ਦੇਣਾ ਜਾ ਰਿਹਾ ਕਿਤੇ ਤੇਰੇ ਨਾਂ ਚਾਚਾ?
ਘਰ ਵਾਲੀ ਚਾਚਾ ਕਹਿੰਦੀ। ਮੈਂ ਮਾਸੀ ਕਹਿੰਦਾ। ਮੇਰੀ ਕਿਹੜਾ ਸਿਰੇ ਹੀ ਗਈ। ਲੁੱਟ ਮਾਰਦੀ ਚਾਦਰ ਪਾਈ। ਉਹ ਮੇਰਾ ਨਾਂ ਹੀ ਚਾਚਾ। ਆਹੋ।
ਆਂਢੀ ਗੁਆਂਢੀ ਬੁਲਾਉਣ।
ਸਾਰੇ ਚਾਚਾ ਹੀ ਕਹਿੰਦੇ।
ਭੈਣ ਭਾਈ ਬੁਲਾਵੇ।
ਸਾਰੇ ਚਾਚਾ ਹੀ ਕਹਿੰਦੇ।
ਚਾਚਾ ਹੀ ਕਹਿੰਦੇ।
ਆਹੋ।
ਮੈਂ ਤੈਨੂੰ ਚਾਚਾ ਨਹੀਂ ਕਹਿਣਾ।
ਮੈਂ ਕਿਹਾ ਮੈਂ ਪੰਜਾਬੀ ਭਾਸ਼ਾ ਜਾਣਦਾ।
ਚਾਰ ਕੀ ਜਾਣਦਾ?
ਪਾਪਾ ਕਹਿੰਦਾ ਕਰ।
ਲੈ ਕੇ ਜਾ ਦਿਆ ਲੈ ਰਿਹਾ ਕਰ ਮੈਂ ਕਹਾ ਪੰਡਿਤ ਜੀ ਸਹੀ ਨਾ ਦੱਸ।
ਇੱਕ ਦੀਆਂ ਦੋ ਵਜੇ ਉਹ ਮੇਰਾ ਨਾਂ ਹੀ ਚਾਚਾ। ਸਹੀ ਨਾ ਬਿਲਕੁਲ।
ਵਧੀਆ ਯਾਰ।
ਬਿਲਕੁਲ ਖਰਾ ਆ।
ਉਹ ਤੈਨੂੰ ਚਾਹੀਦਾ ਕਿ ਨੌਕਰ ਚਾਹੀਦਾ ਪੜਿਆ ਲਿਖਿਆ ਹੋਵੇ।
ਨਾ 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 ਨਾ, ਨਾ ਮੇਰਾ ਨਾਂ ਸਹੀ ਲਿਖ।
ਸਹੀ ਨਾ ਦੱਸ।
ਮੇਰਾ ਨਾਂ ਉਹ ਜੰਗੀ ਜਹਾਜ਼।
ਜੰਗੀ ਜਹਾਜ਼ਾਂ ਤੇਰੇ ਬਾਪ ਨਾਲ।
ਉਹਦੇ ਨਾਲ ਐਟਮ ਬੰਬ।
ਤੇ ਮਾਈ ਨਾਲ।
ਪੁਰਾਣੀ ਤੋਪ ਹੈ।
ਲੈ ਕੇ ਜਾ ਲਿਆ ਲੈ ਰਿਹਾ ਕਰ
ਕੁੱਲ ਫੌਜੀ ਡਾਕੇ ਲਾਉਂਦਾ। ਭੂਆ ਨਾਲ ਛੰਭ ਜੋੜੀਆਂ
ਚੱਲ ਬਸ ਕਰ।
ਲੈ ਰਿਹਾ ਕਰ
ਤਾਏ ਨਾਲ ਖਤਰਿਆ ਕੁੱਕੂ
ਬਸ ਕਰ।
ਆਈ ਹੱਥ ਨਾਲ
ਬਸ।
ਗੁੱਗੂ ਦੇ ਦੇ ਭਲਾ ਖਾ ਕੇ ਜੇਬ ਚ ਹੀ ਪਾ ਲਵੀ ਹੌਸਲਾ ਇਹ ਬਣ ਜੂਗਾ ਇਹ।
ਲੈ ਕੇ ਆ ਲਿਆ
ਕਿ ਰੁਪਈਆਂ ਦੀ ਗੱਲ ਮੈਨੂੰ ਚਾਹ ਹੀ ਬਹੁਤ ਹੈ ਵੀ ਪਿੰਡ ਮੈਂ ਆ ਜਾਵਾਂ ਨਾ ਤੇ ਇੱਥੋਂ ਖਾਲੀ ਨਹੀਂ ਜਾਂਦਾ ਮੈਂ। ਇਹ ਕੰਨਿਆ ਤੇਰੀ ਲੱਖ ਜੁਗ ਜੀਵੇ ਬਾਬਾ ਨਾਨਕ ਲਾਵੇ ਭਾਗ।
ਤੇਰੀਆਂ ਨੀਰ ਬੱਚਿਆਂ ਦੀਆਂ ਜੋੜੀਆਂ ਹੋਇਆ ਕੀਤਾ ਬਾਗ ਬਾਬਲ ਮੇਰੀਆਂ।
ਗੁਰੂ ਹਰਿਆ ਕੀਤਾ ਬਾਗ ਬਾਬਲ ਮੇਰੀਆਂ ਗੁੱਡੀਆਂ।
ਤੇਰੇ ਘਰ ਰਹਿ ਗਈਆਂ
ਤੀਆਂ ਵਾਲਿਆਂ ਮਾਰ ਕੇ ਨਿਗਾਹ ਵੇਖੋ
ਵੇਲ ਜੀ ਵੇਲ ਮੇਰੀ ਬੀਬੀ ਦੇ ਰੁਪਿਆਂ ਦੀ ਵੇਲ ਸੰਧੂ ਸਾਹਿਬ ਦੇ ਰੁਪਿਆਂ ਦੀ ਵੇਲ ਸਰਦਾਰ ਕੁਲਵੰਤ ਸਿੰਘ ਦੇ ਰੁਪਿਆਂ ਦੀ ਵੇਲ ਸਰਦਾਰ ਗੁੱਗੂ ਸਿੰਘ ਦੇ ਰੁਪਿਆਂ ਦੀ ਵੇਲ ਮੋਟੇ ਬਾਈ ਦੇ ਰੁਪਿਆਂ ਦੀ ਵੇਲ ਕਰਮਾਂ ਵਾਲੇ ਦੇ
ਮੈਨੂੰ ਦੇ ਦੇ ਮੈਂ ਤੈਨੂੰ ਦੇ ਦੂੰਗੀ
ਤੀਆਂ ਵਾਲਿਆਂ ਮਾਰ ਕੇ ਨਿਗਾਹ ਵੇਖੋ ਕਿੱਥੇ ਆਉਂਦੀਆਂ ਤੇ ਕਿ- ਫੜ ਜਾਣ ਤਕਦੀਰ ਜਮਾਨੇ ਦੀ
ਰੁਪਿਆਂ ਵੇਲ ਵਧਾਈਆਂ ਆਪਣੀ ਅੱਖਾਂ ਵਾਲੇ ਦੇ ਰੁਪਿਆਂ ਦੀ ਵੇਲ
ਮੈਂ ਇਹਨਾਂ ਨੂੰ ਦੇਣੇ ਹੋਰ ਨੀ ਕਿਸੇ ਨੂੰ ਵੀ।
ਤਾਈਓ ਬੇਤਕਦੀਰ ਕਹਾਉਂਦੀਆਂ ਨੇ
ਆਉਂਦੀਆਂ ਨੇ ਬਾਬਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ
ਐਂ ਕਹੀ ਜਾਂਦੀ ਵਾਰ ਵਾਰ ਵੀ ਉਹਨੇ ਆਉਣਾ ਹੀ ਆਉਣਾ ਵਾ।
ਆਵੋ ਸਹੀ ਰਲ ਕੇ ਦੋਵੀਂ ਵਧਾਈਆਂ ਆਵੋ ਸਹੀ ਰਲ ਕੇ ਦੋਵੀਂ ਵਧਾਈਆਂ।
ਬੇਬੇ ਸੁੱਖ ਸੁੱਖੀ ਜਿਵੇਂ ਤੇਰਾ।
ਲੈ ਕੇ ਆਇਆ ਕੀ ਆ?
ਬਸੰਤ ਪੰਚਮੀ ਹੈ ਨਾ ਅੱਜ ਜੋ ਵੀ ਇਸ ਕਰਕੇ ਭੈਣਾਂ ਵਾਸਤੇ ਗਿਫਟ ਲੈ ਕੇ ਆਇਆ ਆਪ ਜਾ ਕੇ ਖਰੀਦ ਧਰਮਕੋਟੋਂ
ਹਾਂ। ਕਿੱਥੋਂ ਲੈ ਕੇ ਆਇਆ? ਕਿਹਦੇ ਨਾਲ ਗਿਆ ਸੀ?
ਇਹਨੂੰ ਭੇਜਿਆ ਸੀ ਰਾਜੂ ਨੇ।
ਹਾਏ ਨੀ ਮੈਂ ਮਰ ਜਾ ਨਿੱਕਾ ਜਿਹਾ ਜਵਾਕ ਸਾਡਾ ਹੈ ਐਡੀ ਦੂਰ ਧਰਮਕੋਟ ਗਿਆ ਹੈ। ਖੋਲਣਾ ਪੈਣਾ ਕੀ ਲਿਆਇਆ ਐਸਾ ਤੁਹਾਡੇ ਲਈ? ਵੇਖ ਲੈ ਕਿੰਨੀ ਆਜ਼ਾਦੀ ਉਹਨਾਂ ਨੇ ਤੈਨੂੰ ਦਿੱਤੀ ਸੀ ਪੱਬਿਆ ਤੈਨੂੰ ਹੀ ਸਾਰੀਆਂ ਖੋਲਣ ਦੇ ਦਿੰਦੀਆਂ। ਬਸੰਤ ਪੰਚਮੀ ਦਾ ਗਿਫਟ।
ਹਾਂ ਵੀ ਮੈਂ ਪਤੰਗ ਲੈ ਕੇ ਆਉਣੇ ਮੈਂ ਤਾਂ ਪਤੰਗ ਡਾਊਂਗਾ ਤੇ ਇਹ ਭੈਣਾਂ ਵਿਚਾਰੀਆਂ ਵੇਖਣਗੀਆਂ ਸਾਨੂੰ ਕੀ ਲੈ ਕੇ
ਨੀ ਇਹਨੇ ਇੰਨਾ ਕਿਵੇਂ ਸੋਚ ਲਿਆ ਨੀ ਨਿੱਕੇ ਜਿਹੇ ਜਵਾਕ ਨੇ ਹੈ। ਵੇਖੋ ਹਰਲੀਨ ਵੇਖ ਵੀਰੇ ਨੇ ਕੀ ਸੋਚਿਆ।
ਕਲਰ ਕਿੱਟ ਲਿਆਂਦੀ
ਕਲਰ ਕਿੱਟ ਲਿਆ ਕੇ ਦਿੱਤੀ।
ਨਹੀਂ ਸ਼ਾਇਦ ਵੇਖ ਲਓ
ਹਾਏ ਗੁੱਗੂ ਮਾਮੇ ਨੂੰ ਸੱਦ ਕੇ ਲਿਆਓ ਦੱਸਿਆ ਜਾਵੇ।
ਖੋਲ ਹੁਣ ਅੱਗੋਂ ਵੀ
ਅੱਗੇ ਵੀ ਟੇਪਾਂ ਲੱਗੀਆਂ ਵਾ।
ਮੈਂ ਕਿਹਾ ਤੈਨੂੰ ਇਹ ਨਹੀਂ ਪਤਾ ਵੀ ਗਿਫਟ ਪੈਕ ਵੀ ਕਰਾਉਣਾ ਨਾ ਲੈ ਕੇ
ਤੂੰ ਇਹ ਵੀ ਸੋਚ ਲਿਆ। ਹਾਂ ਪੈਕ ਵੀ ਕਰਾਉਣਾ ਮੈਂ ਵੀ ਉਹੀ ਸੱਜਣ ਤੈਨੂੰ ਇਹ ਕਿਵੇਂ ਸੱਜਿਆ ਬਲਕਾਰ ਯੁਵਰਾਜ? ਸਾਨੂੰ ਤਾਂ ਇੰਨੀ ਕੁ ਉਮਰ 'ਚ ਦਿਮਾਗ ਹੀ ਕੰਮ ਨਹੀਂ ਸੀ ਕਰਦਾ ਹੁੰਦਾ। ਹੈਂ? ਵਾਗਰੂ ਰੱਬਾ ਨੀ ਮੈਂ ਮਰ ਜਾ ਵਾਗਰੂ ਵਾਗਰੂ। ਗੁੱਗੂ ਹੋਣਾ ਨੂੰ ਸੱਦਾਂ ਮਾਮੇ ਹੋਣਾ ਨੂੰ ਸੱਦਾਂ ਵੀ ਤੁਹਾਡਾ ਜਵਾਕ ਵੇਖੋ ਕਿੱਡਾ ਸਿਆਣਾ ਹੋ ਗਿਆ। ਜੁਵੀ ਮਾਮਾ ਵੀ ਆ ਗਿਆ। ਸਾਨੂੰ ਯਕੀਨ ਨਹੀਂ ਹੁੰਦਾ ਵੇ ਤੇਰਾ ਐਡਾ ਦਿਮਾਗ ਆ। ਸਾਡੇ ਲਈ ਤੇ ਇਹ ਬੜੀ ਸ਼ੌਕਿੰਗ ਆ। ਆ ਵੇਖ ਪੈਕ ਬੁੱਕ ਕਰਾ
ਕੀ ਲੈ ਕੇ ਆਇਆ
ਵੇਖ
ਕੇ ਲੈ ਕੇ ਆਇਆ।
ਇਹਨਾਂ ਨੂੰ ਲੋੜ ਸੀ ਗਿਫਟਾਂ ਦੀ।
ਹਮ।
ਤੇਰਾ ਕਿਵੇਂ ਦਿਲ ਕੀਤਾ
ਬਸੰਤ ਪੰਚਮੀ ਸੀ ਨਾ ਪਤੰਗ ਲੈ ਕੇ ਆਏ ਵੀ ਮੈਂ ਤਾਂ ਪਤੰਗ ਉਡਾਊਂ
ਮੈਂ ਕਿਹਾ ਮੈਂ ਪਤੰਗ ਲੈ ਕੇ ਆਉਣਾ ਤੇ ਇਹਨਾਂ ਨੂੰ ਕੀ।
ਵਾਹਿਗੁਰੂ।
ਇਹਨਾਂ ਨੂੰ ਖੁਸ਼ੀ ਹੋਈ ਪੁੱਛ ਕਿੰਨਾ ਚਾਅ ਚੜਿਆ ਤੈਨੂੰ ਪ੍ਰਭ ਨੂੰ ਜ਼ਿਆਦਾ ਹੀ ਹੋਈ ਖੁਸ਼ੀ ਚਲੋ ਇੱਕ ਇੱਕ ਮੇਰੇ ਮੇਰੇ ਲਈ ਕੀ ਲਿਆ ਫਿਰ
ਔਰ ਬੜੀ ਹਮ।
ਇਹ ਆ ਇਹ ਸਿਆਣਾ ਪੁੱਤ ਆ ਮਾਮਿਆਂ ਵਰਗਾ ਬਣੂਗਾ।
ਕੋਠੇ ਤੋਂ ਬਣਾ ਆਓ ਵਾਹ ਵੀਰੇ thank you ਮੈਨੂੰ ਤੇ ਇੱਕ ਤੈਨੂੰ ਕਹਿਤਾ ਸ਼ੁਕਰ ਆ ਮਿਲਣਾ ਅੱਗੇ ਭੈਣਾਂ ਨੂੰ ਆ ਕੀ ਲੱਭੀ ਜਾਂਦੀ।